ਮੈਂ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੜਾ ਬਦਕਿਸਮਤੀ ਵਾਲਾ ਸਮਾਂ ਚੱਲ ਰਿਹਾ। ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਪਹਿਰਾ ਦੇਣ ਲਈ ਉਹਨਾਂ ਨੂੰ ਪੂਰਤੀ ਕਰਾਉਣ ਦੇ ਲਈ ਹਮੇਸ਼ਾ ਜਿਹੜਾ ਹੈਗਾ ਉਹ ਸਿਰ ਧੜ ਦੀ ਬਾਜ਼ੀ ਲਾਉਂਦਾ ਆਇਆ। ਅੱਜ ਹਾਲਾਤ ਕੀ ਨੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਕੇ ਭਰਤੀ ਜਿਹੜੀ ਹੈ ਉਹ ਪਾਰਟੀ ਦੀ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਉਹਦੇ 'ਚ ਝੂਠ ਬੋਲਿਆ ਜਾ ਰਿਹਾ ਕਿ ਕਿੰਨੇ ਲੱਖ ਪਰਚੀ ਵੰਡਤੀ ਜੀ, ਕਿੰਨੀਆਂ ਕਾਪੀਆਂ ਵੰਡਤੀਆਂ ਜੀ। 20 ਤਰੀਕ ਲਾਸਟ ਸੀ। ਤੇ ਕੱਲ ਤੱਕ ਵੀ ਡਾਕਟਰ ਚੀਮਾ ਦੇ ਹਲਕੇ ਜਾਂ ਰੋਪੜ ਜ਼ਿਲ੍ਹੇ ਦੇ ਵਿੱਚ ਕੱਲ ਵੀ ਭਰਤੀ ਹੋਈ ਜਾ ਰਹੀ ਸੀ ਫਿਰ ਜਦੋਂ ਭਰਤੀਆਂ ਜਾਂ ਕਾਪੀਆਂ ਜਮਾ ਨਹੀਂ ਹੋਈਆਂ ਤੇ 25 ਤਰੀਕ ਮਿਥਤੀ ਔਰ ਮੈਂ ਦੱਸਣਾ ਚਾਹਣਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁਮਰਾਹ ਕਰ ਰਿਹਾ ਸਮੁੱਚੇ ਪੰਥ ਨੂੰ ਗੁਮਰਾਹ ਕਰ ਰਿਹਾ ਔਰ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਗੁਮਰਾਹ ਕਰ ਰਿਹਾ ਕੱਲ ਸ਼ਾਮ ਤੱਕ ਕੱਲ ਸਿਰਫ 4 4.5 ਲੱਖ ਭਰਤੀ ਜਿਹੜੀ ਹੈ ਉਹ ਵਾਪਸ ਆਈ ਹੈ ਤੇ ਹੁਣ ਆਪਦੀ ਮਰਜ਼ੀ ਨਾਲ ਹੀ ਹੁਣ 28 ਤਰੀਕ ਬੰਦੀ ਚੀਮਾ ਸਾਹਿਬ ਤਰੀਕ 28 ਬਨ ਲਓ ਤੇ ਭਵੇਂ 40 ਬਨ ਲਓ ਜਿਹੜੀ ਹੁੰਦੀ ਵੀ ਨਹੀਂਗੀ ਪਰ ਜਿਹੜੀ ਭਰਤੀ ਤੁਸੀਂ ਕਿਹਾ ਨਾ ਵੀ ਲੱਖਾਂ ਚ ਐਨੇ ਆਜੂਗੀ ਜਾਂ ਹੋਜੂਗੀ ਉਹ ਨਹੀਂ ਹੋਈ ਨਾ ਗਲੀਆਂ ਚ ਭਰਤੀ ਹੋਈ ਹੈ ਤੇ ਨਾ ਹੋਈ ਹੈ ਇੱਕ ਹੋਰ ਤੁਹਾਨੂੰ ਚੈਲੰਜ ਹੈ ਅਕਾਲ ਤਖਸਾਲ ਵੱਲੋਂ ਹੁਕਮਨਾਮਾ ਕੀ ਸੀ ਕਿ ਜਿਹੜੀ ਭਰਤੀ ਕਰਨੀ ਉਹਨਾਂ ਦੇ ਆਧਾਰ ਕਾਰਡ ਦੇ ਜਿਹੜੇ ਨੰਬਰ ਜਾਂ ਆਧਾਰ ਕਾਰਡ ਆ ਉਹ ਲਿਆ ਜਾਣਾ ਚਾਹੀਦਾ ਜੇ ਇੱਕ ਵੀ ਹਲਕੇ ਦਾ ਤੁਸੀਂ ਇਹ ਕੰਮ ਪੂਰਾ ਕੀਤਾ ਹੋਵੇ ਤੇ ਮੈਂ ਸਮਝਦਾ ਕਿ ਫਿਰ ਤੁਸੀਂ ਮਾੜੀ ਮੋਟੀ ਹੁਕਮਨਾਮੇ ਦੀ ਰੱਖ ਵਕਾਈ ਇਹ ਇਹ ਸ਼ਰਈਅਮ ਹੁਕਮਨਾਮੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਔਰ ਮੈਨੂੰ ਪਤਾ ਲੱਗਿਆ ਕਿ ਅੱਜ ਕੱਲ ਦੇ ਵਿੱਚ ਰਿਪੋਰਟ ਵੀ ਸ਼੍ਰੀ ਕਲਤਕ ਸਾਬ ਦੇ ਜਥੇਦਾਰ ਸਾਹਿਬ ਨੂੰ ਤੁਸੀਂ ਭੇਜਣ ਲੱਗੇ ਹੋ ਜਿਹੜੀ ਕਿ ਝੂਠੀ ਬੋਗਸ ਤੇ ਗੁੰਮਰਾਹ ਕਰਨ ਵਾਲੀ ਸ਼੍ਰੀ ਕਲਤਕ ਸਾਬ ਨੂੰ ਰਿਪੋਰਟ ਤੁਸੀਂ ਭੇਜ ਰਹੇ ਹੋ